ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਰਾਜੇਆਣਾ, ਜਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋਸਤੋ, ਅੱਜ ਦੀ ਵੀਡੀਓ 'ਚ ਪਹਿਲੇ ਸੂਏ ਸੂਣ ਜਾ ਰਹੀ ਜਰਸੀ ਵੱਛੀ ਦਿਖਾਉਣੀ ਹੈ, ਚੰਗੇ ਰਿਕਾਰਡ ਵਾਲੀ ਤੇ ਚੰਗੇ ਦੋਸਤੋ ਥਣ ਹਵਾਨੇ ਵਾਲੀ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਆ, ਮੂੰਹ ਤੋਂ ਦੋਸਤੋ ਦੋ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਚੌਵੀ ਤਰੀਕ ਨੂੰ ਦਿਨ ਵੱਛੀ ਜਿਹੜੇ ਉਹ ਪੂਰੇ ਆ, ਤੇ ਆਪ ਬਾਈ ਕਹਿੰਦਾ ਖੁਦ ਇਹ ਟਾਈਸਨ ਸੀਮਨ ਦੀ ਆ, ਤੇ ਗਾਂ ਜਿਹੜਾ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ ਅਠੱਤੀ ਇੱਕ ਛਪੰਜਾ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ। ਮਾਂ ਦਾ ਮਿਲਕ ਰਿਕਾਰਡ ਬਾਈ ਕਹਿੰਦਾ ਵੀਹ ਕਿਲੋ ਦਾ। ਆਪ ਬਾਈ ਕਹਿੰਦਾ ਪਹਿਲੇ ਸੂਏ ਵੱਛੀ ਨਾਰਮਲ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਬਰੀਡ ਵੀ ਚੰਗੀ ਆ ਤੇ ਚੰਗੇ ਦੋਸਤੋ ਸੀਮਨ ਦੀ ਆ, ਤੇ ਮਾਂ ਦਾ ਰਿਕਾਰਡ ਵੀ ਦੋਸਤੋ ਚੰਗਾ ਸੀ। ਇਹਨਾਂ ਦਾ ਵੱਛੀ ਨਾਰਮਲ ਚਵਾਉਣਾ ਚਾਹੀਦਾ, ਕਿਉਂਕਿ ਜੈਸਾਨ ਦੋਸਤੋ ਹਵਾਨੇ ਦੀ ਕੁਆਲਿਟੀ ਆ। ਕਿਉਂਕਿ ਦੋਸਤੋ ਇੱਕ ਹਫਤਾ ਸੂਣ 'ਚ ਪਿਆ ਵੱਛੀ ਦਾ, ਹਜੇ ਇੱਕ ਹਫਤੇ ਦੇ ਅੰਦਰ ਅੰਦਰ ਵੱਛੀ ਚੰਗਾ ਹਵਾਨਾ ਤਿਆਰ ਕਰ ਜੂਗੀ, ਤੇ ਉਮੀਦ ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਦਾ ਵੱਛੀ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਕੱਦ ਕਾਠ ਵੀ ਦਰਮਿਆਨਾ ਹੀ ਆ, ਕੋਈ ਵੱਡਾ ਕੱਦ ਕਾਠ ਨਹੀਂਗਾ। ਥਣ ਦੋਸਤੋ ਚਾਰੇ ਸੇਮ ਹੀ ਲੱਗੇ ਹੋਏ ਆ, ਸੇਮ ਹੀ ਸਾਈਜ਼ ਆ, ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਨੁੱਕਰਾਂ ਤੇ ਲੱਗੇ ਹੋਏ ਆ। ਤੇ ਰੇਟ ਬਾਈ ਨੇ ਰੱਖਿਆ ਹੋਇਆ ਪੰਜਾਹ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।